ਇੱਕ ਪਾਸੇ ਜਿੱਥੇ ਲਗਾਤਾਰ ਕਿਸਾਨ ਜਥੇਬੰਦੀਆਂ ਸ਼ੰਭੂ ਬਾਰਡਰ ਤੇ ਡਟੀਆਂ ਹੋਈਆਂ ਨੇ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਤੇ ਲਾਠੀ ਚਾਰਜ ਦੇ ਨਾਲ-ਨਾਲ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਉੱਥੇ ਬੀਤੇ ਦਿਨ ਇੱਕ ਕਿਸਾਨ ਦੀ ਧਰਨੇ ਦੌਰਾਨ ਮੌਤ ਹੋ ਜਾਣ ਤੋਂ ਬਾਅਦ ਕਿਸਾਨ ਜਥੇਬੰਦੀਆਂ ਭੜਕੀਆਂ ਹੋਈਆਂ ਨੇ ਤੇ ਇਸ ਦਾ ਜ਼ੋਰਦਾਰ ਵਿਰੋਧ ਕਰ ਰਹੀਆਂ ਨੇ। ਇਸੇ ਤਹਿਤ ਪੰਜਾਬ ਭਰ ਦੇ ਸਾਰੇ ਟੋਲ ਪਲਾਜ਼ੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਬੰਦ ਕਰ ਦਿੱਤੇ ਗਏ। ਲੁਧਿਆਣਾ ਦੇ ਟੋਲ ਪਲਾਜ਼ਾ ਦੇ ਉੱਤੇ ਉਗਰਾਹਾਂ ਜਥੇਬੰਦੀ ਦੇ ਵੱਲੋਂ ਡੇਰਾ ਲਗਾ ਲਿਆ ਅਤੇ ਇਹ ਪਲਾਜ਼ਾ ਪੂਰੀ ਤਰ੍ਹਾਂ ਆਵਾਜਾਈ ਲਈ ਮੁਫਤ ਕਰ ਦਿੱਤਾ ਹੈ।
ਅੱਜ ਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਜੋ ਕੱਲ ਐਲਾਨ ਕੀਤਾ ਸਟੇਟ ਕਮੇਟੀ ਨੇ ਕਿ ਜੋ ਅਸੀਂ ਰੋਸ ਵਜੋਂ ਭਾਰਤ ਸਰਕਾਰ ਤੇ ਖੱਟਰ ਸਰਕਾਰ ਦੇ ਖਿਲਾਫ ਜੋ ਉਹਨਾਂ ਨੇ ਬਾਰਡਰ ਤੇ ਤਸ਼ੱਦਦ ਕੀਤਾ ਹੋਇਆ ਵਾ, ਉਸ ਰੋਸ ਵਜੋਂ ਅੱਜ ਅਸੀਂ ਦੋ ਦਿਨ ਲਈ, ਅੱਜ ਤੋਂ ਤੇ ਕੱਲ੍ਹ ਦਾ ਦਿਨ, ਪੰਜਾਬ ਦੇ ਸਾਰੇ ਟੋਲ ਟੈਕਸ ਤੇ ਨਾਲ ਬੀਜੇਪੀ ਦੇ ਤਿੰਨ ਵੱਡੇ ਲੀਡਰ, ਜਿਹ 'ਚ ਕੈਪਟਨ ਅਮਰਿੰਦਰ ਸਿੰਘ ਤੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਤੇ ਨਾਲ ਕੇਵਲ ਢਿੱਲੋਂ ਬਰਨਾਲਾ, ਜਿਨ੍ਹਾਂ ਦੇ ਅਸੀਂ ਸਾਰੇ ਘਰ ਵੀ ਘੇਰ ਰਹੇ ਹਾਂ, ਤੇ ਪੰਜਾਬ ਦੇ ਵਿੱਚੋਂ ਸਭ ਤੋਂ ਮਹਿੰਗਾ ਟੋਲ ਲੁਧਿਆਣੇ ਦਾ ਲਾਡੋਵਾਲ ਟੋਲ, ਇਹ ਹੁਣ ਬੰਦ ਮੁਕਤ ਫ੍ਰੀ ਕਰ ਦਿੱਤਾ ਗਿਆ।
ਕੀ ਲੱਗਦਾ ਜਿਹੜੀ ਪਹਿਲਾਂ ਮੀਟਿੰਗ ਹੋਈ ਉਸ ਦੇ ਵਿੱਚ ਮੁੱਖ ਮੰਤਰੀ bhagwant maan ਵੀ ਵਿੱਚ ਮੌਜੂਦ ਸੀ, ਕੀ ਹੱਲ ਨਿਕਲਿਆ ਕੋਈ?
ਦੇਖੋ, ਮੁੱਖ ਮੰਤਰੀ bhagwant maan ਤਾਂ ਕੁਝ ਬੋਲ ਹੀ ਨਹੀਂ ਰਿਹਾ। ਉਸ ਇੱਕ ਦਿਨ ਬੋਲਤਾ ਕਿ ਮੈਂ ਸਾਡੇ ਕਿਸਾਨਾਂ ਦੇ ਨਾਲ ਆ, ਪਰ ਜਿਹੜੇ ਡਰੋਨ ਆ ਕੇ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਉਹ ਉੱਥੇ ਬੰਬ ਸਿੱਟ ਰਹੇ ਆ, ਹਾਂਜੀ, ਅਥਰੂ ਗੈਸ ਸਿੱਟ ਰਹੇ ਆ, ਤੇ ਜਿਹੜੇ ਸਾਡੇ ਮੁਲਾਜ਼ਮ ਮੂਹਰੇ ਖੜੇ ਆ ਪੰਜਾਬ ਪੁਲਿਸ ਵਾਲੇ, ਉਹਨਾਂ ਦੇ ਉੱਤੋਂ ਦੀ ਕਿਸਾਨਾਂ ਤੇ ਹਮਲਾ ਹੋ ਰਿਹਾ, ਤੇ ਸਰਕਾਰ ਦੇ ਕੀ ਗੱਲ ਮੂੰਹ 'ਚ ਦੰਦਾਂ 'ਚ ਜ਼ਬਾਨ, ਆਪਣੇ ਜੀਭ 'ਚ ਜ਼ਬਾਨ ਹੈ ਨਹੀਂ ਕਿ ਭਾਈ ਤੁਸੀਂ ਸਾਡੀ ਹੱਦ ਦੇ ਅੰਦਰ ਆ ਕੇ ਕਾਹਤੋਂ ਬੰਬ ਸਿੱਟ ਰਹੇ ਹੋ? ਤੇ ਸਾਡਾ ਕਿਸਾਨ ਵੀ ਕੱਲ੍ਹ ਸ਼ਹੀਦ ਹੋ ਗਿਆ ਇੱਕ। ਇਸ ਕਰਕੇ ਲੋਕ ਵੱਡੇ ਰੋਸ 'ਚ ਆ। ਜਿਹੜਾ ਕੱਲ੍ਹ ਦਾ ਭਾਰਤ ਬੰਦ ਵੀ ਸੀ, ਉਹ ਵੱਡਾ ਵੱਡਾ ਸਾਨੂੰ ਸਮਰਥਨ ਮਿਲਿਆ ਵਾ ਸਾਰੇ ਟ੍ਰੇਡ ਯੂਨੀਅਨ ਨੂੰ, ਐਸਕੇਐਮ ਨੂੰ, ਤੇ ਹੁਣ ਵੱਡੀ ਕੱਲ੍ਹ ਦੀ ਮੀਟਿੰਗ ਤੱਕ ਇਹ ਅਸੀਂ ਜਦ ਤੱਕ ਟੋਲ ਫ੍ਰੀ ਰੱਖਾਂਗੇ।
ਪਰ ਮੁੱਖ ਮੰਤਰੀ
ਮੇਰਾ ਨਾਮ ਜੀ ਸੁਦਾਗਰ ਸਿੰਘ ਕਢਾਣੀ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਕੀ ਭਾਰਤ ਬੰਦ ਸੀ ਕੱਲ, ਅੱਜ ਫਿਰ ਟੋਲ ਬੰਦ ਕਰ ਦਿੱਤਾ ਗਿਆ, ਕੀ ਵਜ੍ਹਾ ਜੀ?
ਕਿਉਂਕਿ ਜਿਹੜਾ ਭਾਰਤ ਬੰਦ ਸੀ, ਸੰਯੁਕਤ ਕਿਸਾਨ ਮੋਰਚੇ ਵੱਲੋਂ ਸੱਦਾ ਸੀ, ਸਾਡੇ ਕਿਸਾਨਾਂ ਦੇ ਉੱਪਰ ਜ਼ਬਰ ਜ਼ੁਲਮ ਜਿਹੜੀ ਸਰਕਾਰ ਕਰ ਰਹੀ ਹੈ, ਜਿਨ੍ਹਾਂ ਦਾ ਜਮਹੂਰੀ ਹੱਕ ਬਣਦਾ ਹੈ ਵੀ ਅਸੀਂ ਆਪਣੇ ਜਿਹੜੇ ਹੱਕ ਹੈ ਉਹ ਮੰਗਣ ਦੀ ਖਾਤਰ ਜਿਹੜੇ ਸਰਕਾਰ ਨੇ ਵਾਅਦੇ ਕੀਤੇ ਆ, ਕੋਈ ਨਵੀਆਂ ਮੰਗਾਂ ਨਹੀਂ ਹੈਗੀਆਂ, ਉਹ 'ਚ ਸਭ ਪੁਰਾਣਾ ਹੀ ਆ, ਤੇ ਉਹ ਪੁਰਾਣੀਆਂ ਮੰਗਾਂ ਲਾਗੂ ਕਰਾਉਣ ਦੀ ਖਾਤਰ ਉਹ ਦਿੱਲੀ ਵੱਲ ਨੂੰ ਕੂਚ ਕਰਨ ਜਾ ਰਹੇ ਸੀ ਤੇ ਉਹਨਾਂ ਨੂੰ ਸ਼ੰਭੂ ਬਾਰਡਰ ਉੱਪਰ ਰੋਕ ਕੇ ਉਹਨਾਂ ਉੱਪਰ ਗੋਲੀਆਂ ਗੋਲੇ ਜੋ ਵਰ੍ਹਾਏ ਗਏ ਹੈ, ਉਹਦੇ ਜ਼ਬਰ ਜ਼ੁਲਮ ਜੋ ਕੀਤਾ ਗਿਆ, ਦੋ ਕਿਸਾਨ ਸ਼ਹੀਦ ਵੀ ਹੋਏ ਆ, ਉਹਨਾਂ ਦੇ ਜਿਹੜਾ ਜ਼ਬਰ ਜ਼ੁਲਮ ਕੀਤਾ ਜਾ ਤੇ ਉਹਨਾਂ ਦੀ ਹਮਾਇਤ ਦੇ ਵਿੱਚ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਅੱਜ ਜਿਵੇਂ ਅਸੀਂ ਟੋਲ ਪਲਾਜ਼ੇ ਦੋ ਦਿਨ ਖਾਤਰ ਬੰਦ ਕੀਤੇ ਆ, ਇਸੇ ਤਰ੍ਹਾਂ ਭਾਜਪਾ ਦੇ ਜਿਹੜੇ ਬੜੇ ਲੀਡਰ ਹੈ, ਇੱਕ ਰਾਜਾ, ਇੱਕ ਬਰਨਾਲਾ, ਇੱਕ ਜਾਖੜ ਹੈ, ਉਹਨਾਂ ਦੇ ਜਿਹੜੇ ਕੋਠੀਆਂ ਨੇ ਉਹਨਾਂ ਦਾ ਘਿਰਾਓ ਵੀ ਲਗਾਤਾਰ ਜਾਰੀ ਕੀਤਾ ਹੋਇਆ। ਉਹਨਾਂ ਦਾ ਵੀ ਇਹਨਾਂ ਨੂੰ ਦੱਸਿਆ ਵੀ ਜਿਹੜੀ ਭਾਜਪਾ ਦੀ ਜਿਹੜੀਆਂ ਸਾਡੀਆਂ ਗੱਲਾਂ ਨੇ, ਨੀਤੀਆਂ ਪਾਲਸੀਆਂ, ਕਿਸਾਨ ਮਾਰੂ ਨੀਤੀਆਂ ਦੀਆਂ ਲੈ ਕੇ ਆਉਂਦੇ ਹੋ, ਉਹਦੀ ਜਿਹੜੀ ਆਵਾਜ਼ ਆ ਉਹਦੇ ਵਿੱਚ ਤੁਸੀਂ ਭਾਈਵਾਲ ਹੋ, ਜਾਂ ਤਾਂ ਉਹਨਾਂ ਨੂੰ ਨਾਤਾ ਤੋੜੋ, ਨਹੀਂ ਤੁਸੀਂ ਜਿਹੜੀ ਸਾਡੀ ਗੱਲ ਆ ਉਹਨਾਂ ਤੱਕ ਪਹੁੰਚਾਓ, ਨਹੀਂ ਤੁਹਾਡਾ ਵੀ ਲੋਕ ਜੀਣਾ ਹਰਾਮ ਕਰ ਦੇਣਗੇ। ਇਸ ਕਰਕੇ ਜਿਹੜੀ ਅੱਜ ਦਾ ਉਹਨਾਂ ਸੰਕੇਤਕ ਜਿਹੜਾ ਤਾਂ ਘਿਰਾਓ ਕੀਤਾ ਉਹ ਵੀ ਜਾਰੀ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਗੱਲਬਾਤ ਹੋਊਗੀ ਉਹ ਅਸੀਂ ਹੋਰ।
ਇੱਕ ਬਾਬਾ ਜੀ, ਅਠਾਰਾਂ ਤਰੀਕ ਨੂੰ ਐਸਕੇਐਮ ਦੀ ਬੈਠਕ ਆ ਕੁਝ ਕਿਸਾਨ ਆਗੂਆਂ ਦੀ ਅਤੇ ਹੈ ਕੇਂਦਰੀ ਸਰਕਾਰ ਨਾਲ, ਕੀ ਲੱਗਦਾ ਕੋਈ ਹ- ਸਿੱਟਾ ਨਿਕਲੇਗਾ, ਹੱਲ ਨਿਕਲੇਗਾ ਕੋਈ?
ਜਿਹੜੀ ਇਹ ਇਹਨਾਂ ਦੀ ਮੀਟਿੰਗ ਆ, ਕਿਉਂਕਿ ਅਸੀਂ ਪਹਿਲਾਂ ਤਜਰਬਾ ਦੱਸਦੇ ਹਾਂ, ਜਦ ਦਿੱਲੀ ਮੀਟਿੰਗਾਂ ਕੀਤੀਆਂ ਅਸੀਂ, ਬਾਰਾਂ ਤੇਰਾਂ ਮੀਟਿੰਗਾਂ ਸਰਕਾਰ ਦੇ ਨਾਲ ਹੋਈਆਂ। ਆਹ ਮੰਤਰੀ ਜਿਹੜੇ ਪਿਊਸਾ ਜਾਂ ਦੂਜੇ ਸੀ, ਉਹ ਆਉਂਦੇ ਰਹੇ ਤੋਮਰ ਵਰਗੇ, ਤੇ ਉਹਨਾਂ ਨੇ ਬਾਅਦ ਚ ਹੱਥ ਖੜੇ ਕਰਕੇ ਇਹ ਗੱਲ ਕਹਿਤੀ ਵੀ ਅਸੀਂ ਨਹੀਂ ਕੁਝ ਕਰ ਸਕਦੇ। ਆਹ ਹੁਣ ਵੀ ਜਿਹੜੇ ਗੱਲਾਂ ਬਾਤਾਂ ਕਰਦੇ, ਕਦੇ ਐਤਵਾਰ ਨੂੰ ਕਰ ਲਓ, ਕਦੇ ਮੰਗਲਵਾਰ ਨੂੰ ਕਰ ਲਓ, ਕਦੇ ਸੋਮਵਾਰ ਨੂੰ ਕਰ ਲਓ, ਇਹ ਅਸਲ ਵਿੱਚ ਡੰਗ ਟਪਾਉਣ ਦੀ ਖਾਤਰ ਆ, ਕਿਉਂਕਿ ਉਹਨਾਂ ਨੂੰ ਪਤਾ ਵੀ ਜਿਹੜਾ ਚੋਣ ਜਾਬਤਾ ਉਹ ਫਿਰ ਨੇੜੇ ਆ ਰਿਹਾ, ਵੀ ਇਹਨਾਂ ਕਿਸਾਨਾਂ ਨੂੰ ਇੱਕ ਟਾਲ ਦਿਓ, ਫਿਰ ਅਸੀਂ ਇਹ ਬਹਾਨਾ ਲਾ ਲਾਂਗੇ ਚੋਣ ਜਾਬਤਾ ਹੋ ਗਿਆ, ਹੁਣ ਸਾਡੇ ਕੋਈ ਬਸ ਦੀ ਗੱਲ ਨਹੀਂ।
ਸੋ ਦੱਸ ਦਈਏ, ਕਿਸਾਨ ਜਥੇਬੰਦੀਆਂ ਵੱਲੋਂ ਲਗਾਤਾਰ ਕੇਂਦਰ ਸਰਕਾਰ ਖਿਲਾਫ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ, ਜਿਸ ਦੇ ਮੱਦੇਨਜ਼ਰ ਉਹਨਾਂ ਦੇ ਵੱਲੋਂ ਨਵੇਂ ਤੋਂ ਨਵੇਂ ਐਲਾਨ ਕੀਤੇ ਜਾ ਰਹੇ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।